ਗਾਜ਼ਾ ਪੱਟੀ ਦੇ ਅੰਦਰ ਹੋ ਰਹੀ ਜੰਗ ਦਾ ਵਿਰੋਧ ਕਰਦੇ ਹੋਏ ਅੱਜ ਇਨਸਾਫ ਪਸੰਦ ਲੋਕਾਂ ਵੱਲੋਂ ਬਠਿੰਡਾ ਦੇ ਅੰਦਰ ਕੀਤਾ ਗਿਆ ਰੋਸ ਮਾਰਚ ਅਤੇ ਇਹਨਾਂ ਵੱਲੋਂ ਫੂਕਿਆ ਗਿਆ ਇਹਨਾਂ ਵੱਲੋਂ ਪੁਤਲਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਆਸ-ਪਾਸ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਗਾਜ਼ਾ ਪੱਟੀ ਦੇ ਅੰਦਰ ਜੰਗ ਸ਼ੁਰੂ ਹੋਈ ਹੈ ਤੇ ਉੱਥੇ ਲੋਕਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਹਨ, ਜਿਸ ਦੇ ਵਿਰੋਧ ਵਜੋਂ ਅੱਜ ਬਠਿੰਡਾ ਸ਼ਹਿਰ ਦੇ ਅੰਦਰ ਇਨਸਾਫ ਪਸੰਦ ਲੋਕਾਂ ਵੱਲੋਂ ਜਿੱਥੇ ਬਾਜ਼ਾਰਾਂ ਦੇ ਅੰਦਰ ਰੋਸ ਮਾਰਚ ਕੀਤਾ ਗਿਆ, ਉੱਥੇ ਇਹਨਾਂ ਵੱਲੋਂ ਆਪਣਾ ਬਠਿੰਡਾ ਦੇ ਅੰਬੇਡਕਰ ਪਾਰਕ ਦੇ ਨੇੜੇ ਪੁਤਲਾ ਵੀ ਫੂਕਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਕਿਉਂ ਫੂਕਿਆ ਇਹਨਾਂ ਵੱਲੋਂ ਪੁਤਲਾ।
ਬੰਦ ਕਰੋ, ਬੰਦ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਸਾਫ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਜ਼ਰਾਈਲੀ ਦਾਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ।
ਜੋ ਮੈਂ
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈਗਾ ਕਾਮਰੇਡ ਸੁਖਵਿੰਦਰ ਸਿੰਘ ਬਾਠ। ਮੈਂ ਸੀਪੀਆਈਐਮ ਦਾ ਜ਼ਿਲ੍ਹਾ ਬਠਿੰਡੇ ਦਾ ਮੈਂ ਸੈਕਟਰੀ ਹਾਂ ਸੀਪੀਆਈ ਦਾ। ਅਸੀਂ ਜੋ ਅੱਜ ਟਰੰਪ ਦੇ ਖਿਲਾਫ ਜਾਂ ਮੋਦੀ ਦੇ ਖਿਲਾਫ ਜੋ ਰਲ ਮਿਲ ਕੇ ਕਾਰਵਾਈਆਂ ਹੋ ਰਹੀਆਂ, ਜਾਂ ਇਜ਼ਰਾਈਲ ਨੂੰ ਐਡਾ ਵੱਡਾ ਸਮਰਥਨ ਦੇ ਕੇ ਫਲਸਤੀਨੀਆਂ ਦੇ ਖਿਲਾਫ ਐਡੀ ਵੱਡੀ ਲੜਾਈ, ਜਿੱਥੇ ਕਿ ਅੱਜ ਦੇ ਅ- ਅੱਜ ਦੇ ਮੁਤਾਬਕ ਆਪਾਂ ਇਹੀ ਕਹਿ ਘੱਟ ਲਗਭਗ ਸੱਠ ਹਜ਼ਾਰ ਲੋਕਾਂ ਨੂੰ, ਜੋ ਬੱਚੇ, ਬਜ਼ੁਰਗ, ਜੋ ਮਾਈਆਂ, ਜੋ ਵੀ ਹੈ, ਵਿਚਾਰਿਆਂ ਨੂੰ ਮਾਰਿਆ ਜਾ ਰਿਹਾ ਔਰ ਉੱਥੇ ਇੰਨੀ ਮਤਲਬ ਦੰਗਾ ਪੀੜਤਾਂ ਦੇ ਨਾਲ ਲੋਕ ਵਿਚਾਰੇ ਭੁੱਖਮਰੀ ਦਾ ਸ਼ਿਕਾਰ ਹੋ ਗਏ ਅਤੇ ਉਹਨਾਂ ਦੀ ਖਾਤਰ ਅਸੀਂ, ਵਿਰੋਧ ਦੀ ਖਾਤਰ ਅਸੀਂ ਦੋਨੇ ਖੱਬੀਆਂ ਭਰਾਵਾਂ ਪਾਰਟੀਆਂ ਸੀਪੀਆਈ ਤੇ ਸੀਪੀਐਮ ਜ਼ਿਲ੍ਹਾ ਬਠਿੰਡਾ ਵੱਲੋਂ ਅਸੀਂ ਇਹਨਾਂ ਦੇ ਵਿਰੋਧ ਵਿੱਚ ਪ੍ਰਦਰਸ਼ਨ ਕਰਿਆ, ਅਜੇ ਪ੍ਰਦਰਸ਼ਨ ਕਰਦੇ ਰਹਾਂਗੇ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਸਰਕਾਰਾਂ ਨੂੰ ਵੀ ਉਹਨਾਂ ਦੀ ਵਿਰੋਧਤਾ ਹੋਣੀ ਚਾਹੀਦੀ ਹੈ, ਜਦੋਂ ਕਿ ਸਾਡੇ ਮੋਦੀ ਜੀ ਵਿਰੋਧਤਾ ਕਰਨ ਦੀ ਬਜਾਏ- ਬਜਾਏ ਉਹਨਾਂ ਦਾ ਸਮਰਥਨ ਕਰ ਰਹੇ ਆ। ਪਹਿਲਾਂ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਮੋਦੀ ਜੀ ਨੇ ਕੀ ਕਰਿਆ, ਸਾਡੇ ਪ- ਹਿੰਦੁਸਤਾਨ ਦੇ ਕਿੰਨੇ ਸਟੂਡੈਂਟਸ ਜਿਹੜੇ ਇਨ- ਕੈਨੇਡਾ, ਅਮਰੀਕਾ 'ਚ ਗਏ ਔਰ ਉਹਨਾਂ ਨਾਲ ਕੀ ਦੁਸ਼ਾ ਕਰੀ, ਉਹ ਵਿਚਾਰੇ ਕਿਸ ਤਰ੍ਹਾਂ ਸਾਡੇ ਫਿਰ ਫਿਰ ਪੰਜਾਬ 'ਚ ਭੇਜੇ। ਇਹਨਾਂ ਗੱਲਾਂ ਤੋਂ ਦੇਖਦੇ ਹੋਏ ਸਾਨੂੰ ਇਹਨਾਂ ਲੋਕਾਂ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ। ਨਾ ਮੋਦੀ ਸਾਹਿਬ ਤੋਂ ਆਸ ਰੱਖੀ ਹੈ, ਨਾ ਹੀ ਇਹਨਾਂ ਟਰੰਪ ਵਰਗਿਆਂ ਤੋਂ ਹੀ ਆਸ ਰੱਖੀ ਜਾਂਦੀ ਹੈ, ਜਿਨ੍ਹਾਂ ਨੇ ਲੋਕਾਂ ਨੂੰ ਪੀੜਤ ਬਣਾ ਕੇ ਲੋਕਾਂ ਨੂੰ ਭੁੱਖਮਰੀ ਦਾ ਸ਼ਿਕਾਰ ਬਣਾ ਰਹੇ ਆ। ਇਸ ਕਰਕੇ ਅਸੀਂ ਜੋ ਖੱਬੀਆਂ ਪਾ- ਪਾਰਟੀਆਂ, ਜੋ ਖੱਬਾ ਫਰੰਟ ਹੈ, ਅਸੀਂ ਇਹਨਾਂ ਇਹਨਾਂ ਵਿਰੋਧੀਆਂ ਖਾਤਰ ਲੜਾਈ ਲੜਦੇ ਆ ਰਹੇ ਹਾਂ ਔਰ ਲੜਦੇ ਰਹਾਂਗੇ। ਸਾਨੂੰ ਲੋਕਾਂ ਦੀ ਆਸ ਹੈ, ਜੇ ਸਾਨੂੰ ਲੋਕ ਸਾਡੇ ਨਾਲ ਸ਼ਕਤੀ ਜੋੜਨਗੇ ਤਾਂ ਅਸੀਂ ਅੱਗੇ ਹੋਰ ਵਧਾਂਗੇ ਤਾਂ ਕਿ ਇਹਨਾਂ ਲੋਕਾਂ ਨੂੰ ਦਬਾ ਸਕੀਏ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ ਹੈ?
ਮੈਂ ਬਲਕਰਨ ਸਿੰਘ ਬਰਾੜ, ਜ਼ਿਲ੍ਹਾ ਸਕੱਤਰ ਸੀਪੀਆਈ, ਸੂਬਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਇੱਥੇ ਜੋ ਅਮਰੀਕਾ ਦੇ ਇਸ਼ਾਰੇ ਤੇ ਇਜ਼ਰਾਈਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਫਲਸਤੀਨ ਦੇ ਅੰਦਰ, ਗਾਜ਼ਾ ਪੱਟੀ ਦੇ ਅੰਦਰ ਗੈਰ ਮਨੁੱਖੀ ਤਰੀਕੇ ਦੇ ਨਾਲ, ਤਾਨਾਸ਼ਾਹੀ ਤਰੀਕਿਆਂ ਦੇ ਨਾਲ ਜੋ ਮਨੁੱਖਤਾ ਦਾ ਨਰਸੰਹਾਰ ਕੀਤਾ ਜਾ ਰਿਹਾ ਹੈ, ਘਾਣ ਕੀਤਾ ਜਾ ਰਿਹਾ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਨੇਤਨਯਾਹੂ, ਜੋ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਪੁਤਲੇ ਅੱਜ ਸੀਪੀਆਈ ਤੇ ਸੀਪੀਐਮ ਦੋਨੇ ਖੱਬੇ ਪੱਖੀ ਪਾਰਟੀਆਂ ਦੇ ਆਗੂਆਂ ਤੇ ਵਰਕਰਾਂ ਨੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੂੰ ਦੇ ਪੁਤਲੇ ਸਾੜੇ ਹੈ। ਤੇ ਅਸੀਂ ਇਸ ਇਹਨਾਂ ਨੀਤੀਆਂ ਦਾ, ਜੋ ਸਾਮਰਾਜੀਵਾਦੀ ਦੇਸ਼ ਨੇ ਅਮਰੀਕਾ ਦੀ ਅਗਵਾਈ ਦੇ ਅੰਦਰ ਇੱਕ ਪਾਸੇ ਜਿੱਥੇ ਦੁ- ਦੁਨੀਆ ਦੇ ਰਿਸੋਰਸਾਂ ਤੇ ਕਬਜ਼ਾ ਕਰਨ ਦੇ ਲਈ ਮਨੁੱਖਤਾ ਦਾ ਘਾਣ ਕਰ ਰਹੇ ਹੈ, ਦੁਨੀਆ ਨੂੰ ਪਰਮਾਣੂ ਜੰਗ ਵੱਲ ਲਿਜਾ ਰਹੇ ਹੈ, ਤੀਜੀ ਵਰਲਡ ਵਾਰ ਵੱਲ ਲਿਜਾ ਰਹੇ ਹੈ, ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ ਤੇ ਅਸੀਂ ਨਿੰਦਾ ਕਰਦੇ ਹਾਂ ਜੋ ਗਾਜ਼ਾ ਪੱਟੀ ਦੇ ਅੰਦਰ ਬੱਚਿਆਂ ਦਾ, ਔਰਤਾਂ ਦਾ ਘਾਣ ਕੀਤਾ ਜਾ ਰਿਹਾ ਹੈ। ਗਾਜ਼ਾ ਪੱਟੀ ਖਾਲੀ ਕਰਾਉਣ ਦੀਆਂ ਨੀਤਾਂ ਦੇ ਨਾਲ ਇਹਨਾਂ ਲੋਕਾਂ ਤੇ ਜ਼ੁਲਮ ਢਾਏ ਜਾ ਰਹੇ ਹੈ। ਉਹ ਅਜੇ ਜੰਗ ਖਤਮ ਨਹੀਂ ਹੋਈ ਸੀ, ਹੁਣ ਇਰਾਨ ਦੇ ਉੱਪਰ ਵੀ ਉਹਨਾਂ ਨੇ ਬੰਬ ਸਿੱਟਣੇ ਸ਼ੁਰੂ ਕਰ ਦਿੱਤੇ ਤੇ ਅੱਜ ਪੂਰੀ ਦੁਨੀਆ 'ਚ ਡਰ ਪੈਦਾ ਹੋ ਗਿਆ ਵੀ ਜਦੋਂ ਇਰਾਨ ਤੇ ਉਹ ਇਰਾਨ ਦੇ ਨਾਲ ਦੂਜੇ ਰਸ਼ੀਆ ਜਾਂ ਚਾਈਨਾ ਉਹਦੀ ਮਦਦ ਕਰ ਰਹੇ ਆ, ਤੇ ਅੱਜ ਇੱਕ ਵਰਲਡ ਵਾਰ ਦਾ ਦੁਨੀਆ ਦੇ ਅੰਦਰ ਖਤਰਾ ਪੈਦਾ ਹੋ ਗਿਆ ਹੈ। ਅਸੀਂ ਇਹਨਾਂ ਸਾਰੀਆਂ ਨੀਤੀਆਂ ਦਾ ਵਿਰੋਧ ਕਰਦੇ ਹਾਂ ਤੇ ਤੁਰੰਤ ਇਹ ਜੰਗ ਬੰਦ ਹੋਣੀ ਚਾਹੀਦੀ ਹੈ। ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਯੂਐਨ ਨੂੰ ਉਸ ਦੇ ਵਿੱਚ ਦਖਲ ਦੇ ਕੇ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ। ਤੁਰੰਤ ਜੰਗ ਬੰਦ ਕਰਕੇ ਤੇ ਲੋਕਾਂ ਦੇ ਲਈ ਅਮਨ ਦਾ ਜਿਹੜੀ ਦੁਨੀਆ ਇਹ ਬਣਾਉਣੀ ਚਾਹੀਦੀ ਹੈ। ਧੰਨਵਾਦ।